ਹਾਂਜੀ, ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਾਂ ਘਰੇ ਹੀ ਕਿੱਦਾਂ ਚਾਵਲਾਂ ਦੀਆਂ ਸਾਬਣਾਂ ਬਣਾ ਸਕਦੇ ਹਾਂ ਬਹੁਤ ਆਸਾਨ ਤਰੀਕੇ ਨਾਲ, ਕਿ ਜਿਹੜੇ ਤੁਹਾਡੀ ਪਿਗਮੈਂਟੇਸ਼ਨ ਨੂੰ ਠੀਕ ਕਰੇਗਾ, ਤੁਹਾਡੇ ਟੈਨ ਹੋ ਜਾਂਦੀ ਹੈ ਜਿਹੜੀ ਧੁੱਪ ਦੇ ਕਾਰਨ, ਉਹ ਠੀਕ ਹੋਵੇ ਕਰੇਗੀ, ਤੁਹਾਡੇ ਝੁਰੜੀਆਂ ਨੇ, ਤੁਹਾਡੇ ਛਾਈਆਂ ਨੇ ਜਾਂ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਹੈਗੀ ਹੈ ਤੇ ਤੁਹਾਡੀ ਸਾਰੀ ਹੀ ਠੀਕ ਹੋਵੇਗੀ। ਰੋਜ਼-ਰੋਜ਼ ਆਪਾਂ ਚਾਵਲ ਦਾ ਜਿਹੜਾ ਬਣਾਉਂਦੇ ਹਾਂ ਫੇਸ ਪੈਕ, ਉਹਦੇ ਤੋਂ ਤੁਹਾਨੂੰ ਛੁਟਕਾਰਾ ਦਿੰਦੇ ਹਾਂ ਅੱਜ। ਤੇ ਤੁਸੀਂ ਕੀ ਲੈਣਾ, ਇਸ ਤਰੀਕੇ ਨਾਲ ਚਾਵਲ ਲੈ ਲੈਣੇ ਨੇ ਤੇ ਚਾਵਲ ਅੱਧੀ ਕੌਲੀ ਚਾਵਲ ਲੈ ਕੇ ਤੇ ਇਹਨੂੰ ਤੁਸੀਂ ਰਾਤ ਭਰ ਭੇ ਕੇ ਰੱਖ ਦੇਣਾ। ਪਹਿਲਾਂ ਤੁਸੀਂ ਚੰਗੀ ਤਰ੍ਹਾਂ ਇਹਨੂੰ ਧੋ ਲੈਣਾ ਚਾਵਲਾਂ ਨੂੰ, ਠੀਕ ਹੈ। ਪੂਰੀ ਤਰ੍ਹਾਂ ਧੋ ਕੇ ਇਸ ਤਰੀਕੇ ਨਾਲ ਅੱਧੇ ਘੰਟਾ ਰਾਤ ਨੂੰ ਭੇ ਕੇ, ਚਾਹੇ ਤੁਸੀਂ ਦੋ ਚਾਰ ਘੰਟੇ ਵੀ ਭੇ ਸਕਦੇ ਹੋ, ਤੇ ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਨਾਲ ਕਿਸੇ ਵੀ ਕੱਪੜੇ ਉੱਪਰ ਇਹਨੂੰ ਸੁੱਕਣੇ ਪਾ ਸਕਦੇ ਹੋ, ਠੀਕ ਹੈ। ਤੇ ਇਸ ਤਰੀਕੇ ਨਾਲ ਕੀ ਹੁੰਦਾ ਹੈ ਕਿ ਥੋੜ੍ਹਾ ਧੋ ਕੇ ਚਾਵਲ ਜਿਹੜੇ ਵਧੀਆ ਹੋ ਜਾਂਦੇ ਨੇ, ਸਾਫ਼ ਸੁਥਰੇ। ਅਗਰ ਤੁਸੀਂ ਪਾਊਡਰ ਲੈਣਾ ਚਾਹੁੰਦੇ ਤਾਂ ਉਹ ਵੀ ਲੈ ਸਕਦੇ ਹੋ ਚਾਵਲਾਂ ਦਾ। ਦੇਖ ਲਓ ਤੁਸੀਂ, ਇਹ ਸੁੱਕ ਕੇ ਤਿਆਰ ਹੋ ਗਏ ਨੇ ਤੇ ਇਹਨੂੰ ਆਪਾਂ ਮਿਕਸੀ ਜਾਰ ਵਿੱਚ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਪੀਸ ਲੈਣਾ, ਠੀਕ ਹੈ। ਇਹਦਾ ਬਣਾ ਲੈਣਾ ਆਪਾਂ ਪਾਊਡਰ ਤੇ ਉਸ ਤੋਂ ਬਾਅਦ ਇਸ ਪਾਊਡਰ ਨੂੰ ਛਾਣ ਲੈਣਾ, ਕਿਉਂਕਿ ਇਹਦੇ ਵਿੱਚ ਛੋਟੇ ਛੋਟੇ, ਕਿਉਂਕਿ ਪੂਰਾ ਮਹੀਨ ਨਹੀਂ ਹੁੰਦਾ, ਥੋੜ੍ਹੇ ਥੋੜ੍ਹੇ ਰਹਿ ਜਾਂਦੇ ਨੇ ਤੇ ਉਹ ਆਪਾਂ ਇਹਨੂੰ ਕੱਢ ਲੈਣਾ ਇਸ ਤਰੀਕੇ ਨਾਲ। ਤੇ ਦੇਖੋ ਬਾਕੀ ਪਾਊਡਰ ਬਣ ਕੇ ਹੋ ਗਿਆ ਰੈਡੀ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਸੀਂ ਨਾ ਇਸ ਤਰੀਕੇ ਨਾਲ ਆਲੂ ਲੈਣਾ, ਆਲੂ ਨੂੰ ਛਿੱਲ ਲੈਣਾ, ਕਿਉਂਕਿ ਆਲੂ ਜਿਹੜਾ ਹੁੰਦਾ ਇਹਦੇ ਵਿੱਚ ਤੁਹਾਨੂੰ ਪਤਾ ਬਲੀਚ ਦੀ ਪ੍ਰੋਪਰਟੀ ਹੁੰਦੀ ਹੈ। ਤੇ ਇਸ ਤਰੀਕੇ ਨਾਲ ਆਲੂ ਦਾ ਰਸ ਵੀ ਇਹਦੇ ਵਿੱਚ ਆਪਾਂ ਪਾਉਣਾ ਹੈ ਤੇ ਫਿਰ ਪਾਉਣਾ ਆਪਾਂ ਐਲੋਵੀਰਾ, ਜਿਹੜਾ ਘਰ ਦਾ ਤਾਜ਼ਾ ਹੁੰਦਾ ਹੈ। ਐਲੋਵੀਰਾ ਵੀ ਜਿਹੜਾ ਹੁੰਦਾ ਆਪਣੀ ਸਕਿਨ ਵਾਸਤੇ ਬਹੁਤ ਵਧੀਆ ਹੁੰਦਾ, ਦਾਗ ਧੱਬਿਆਂ ਲਈ ਬਹੁਤ ਵਧੀਆ ਹੁੰਦਾ, ਜਿਨ੍ਹਾਂ ਦੇ ਪਿੰਪਲ ਨੇ, ਪਿੰਪਲਾਂ ਦੇ ਨਿਸ਼ਾਨ ਨੇ, ਉਹ ਇਹ ਠੀਕ ਕਰਦਾ ਹੈ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਮਿਕਸੀ ਦੇ ਵਿੱਚ ਇਸ ਤਰੀਕੇ ਨਾਲ ਇਹਨੂੰ ਵੀ ਪੂਰਾ ਮਤਲਬ ਕਿ ਪੀਸ ਕੇ ਇਹਦਾ ਵੀ ਇੱਕ ਜੂਸ ਬਣਾ ਲੈਣਾ ਹੈ। ਤੇ ਇਸ ਤਰੀਕੇ ਨਾਲ ਆਲੂ ਤੁਸੀਂ ਧੋ ਕੇ ਚੰਗੀ ਤਰ੍ਹਾਂ ਤੇ ਐਲੋਵੀਰਾ ਵੀ ਧੋ ਲੈਣਾ ਤੇ ਪੀਸ ਕੇ ਤੇ ਇਹਦਾ ਜੂਸ ਬਣਾ ਲੈਣਾ, ਠੀਕ ਹੈ। ਤੁਹਾਨੂੰ ਝੰਜਟ ਜਿਹੜਾ ਹੁੰਦਾ ਨਾ ਰੋਜ਼ ਰੋਜ਼ ਆਲੂ ਦਾ ਪੇਸਟ ਲਗਾਉਣ ਦਾ, ਘਸ ਕੇ ਆਲੂ ਲਗਾਉਣ ਦਾ, ਉਹ ਤੋਂ ਆਪਾਂ ਛੁਟਕਾਰਾ ਦਿੰਦੇ ਹਾਂ ਤੁਹਾਨੂੰ ਅੱਜ। ਫਿਰ ਤੁਸੀਂ ਲੈਣੀ ਇਸ ਤਰੀਕੇ ਨਾਲ ਬੇਸ, ਇਹ ਹੁੰਦੀ ਹੈ ਸਾਬਣ ਦਾ ਬੇਸ ਹੁੰਦਾ ਹੈ, ਸੋਪ ਬੇਸ, ਇਹ ਮਾਰਕੀਟ ਵਿੱਚ ਮਿਲ ਜਾਂਦਾ ਹੈ। ਅਗਰ ਨਾ ਮਿਲੇ ਤਾਂ ਔਨਲਾਈਨ ਬਹੁਤ ਹੀ ਤੁਹਾਨੂੰ ਮਿਲ ਜਾਂਦਾ, ਜਿੱਥੋਂ ਮਰਜ਼ੀ ਤੁਸੀਂ ਔਨਲਾਈਨ ਕਰ ਸਕਦੇ ਹੋ, ਮੀਸ਼ੋ ਤੋਂ ਕਰ ਲਓ, ਜਿੱਥੋਂ ਮਰਜ਼ੀ ਕਰ ਲਓ। ਅਗਰ ਨਾ ਮਿਲੇ ਤਾਂ ਤੁਸੀਂ ਜਿਹੜੀ ਪੀਅਰ ਸੋਪ ਸਾਬਣ ਹੁੰਦੀ ਹੈ ਨਾ, ਉਹ ਤੁਸੀਂ ਲੈ ਸਕਦੇ ਹੋ, ਉਹਦੇ ਵਿੱਚ ਵੀ ਕੈਮੀਕਲ ਨਹੀਂ ਹੁੰਦਾ, ਉਹ ਬੇਸ ਲੈ ਸਕਦੇ ਹੋ, ਪੀਅਰ ਸੋਪ ਸਾਬਣ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਡੋਂਗੇ 'ਚ ਪਾ ਲੈਣੀ ਹੈ। ਫਿਰ ਤੁਸੀਂ ਪਾਣੀ ਗਰਮ ਕਰਨਾ, ਡੋਂਗਾ ਉਹਦੇ ਵਿੱਚ ਰੱਖ ਕੇ ਇਹਨੂੰ ਕਰ ਲੈਣਾ ਮੈਲਟ। ਪੰਜ ਦਸ ਮਿੰਟ ਵਿੱਚ ਪੂਰੀ ਤਰ੍ਹਾਂ ਜਦੋਂ ਇਹ ਗਰਮ ਹੋ ਜਾਂਦੀ ਹੈ, ਜਲਦੀ ਹੀ ਮੈਲਟ ਹੋ ਜਾਂਦੀ ਹੈ, ਬੜੀ ਹੀ ਜਲਦੀ ਪਿਘਲ ਜਾਂਦੀ ਹੈ। ਦੇਖੋ ਪਿਘਲ ਕੇ ਹੋ ਗਈ ਤਿਆਰ। ਗਰਮ ਗਰਮ ਦੇ ਵਿੱਚ ਆਪਾਂ ਇਹ ਚਾਵਲ ਪਾ ਦੇਣੇ ਨੇ, ਕਿਉਂਕਿ ਆਪਾਂ ਗਰਮ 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 ਦੇ ਵਿੱਚ ਤਾਂ ਪਾਣੇ ਆ ਕਿਉਂਕਿ ਇਹ ਫਿਰ ਲਮਸ ਨਹੀਂ ਬਣਨ ਲੱਗੇ, ਠੀਕ ਹੈ। ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰੀਕੇ ਨਾਲ ਕਰ ਲੈਣਾ ਹੈ, ਘੁਮਾ ਲੈਣਾ ਹੈ ਤੇ ਚੰਗੀ ਤਰ੍ਹਾਂ ਦੇਖੋ ਦੇਖੋ ਮਿਕਸ ਹੋ ਗਿਆ ਨਾ, ਬਿਲਕੁਲ ਕੋਈ ਵੀ ਲਮਸ ਨਹੀਂ ਬਣੇ ਹੈਗੇ। ਫਿਰ ਤੁਸੀਂ ਕੀ ਕਰਨਾ, ਜਿਹੜਾ ਆਲੂ ਤੇ ਐਲੋਵੀਰਾ ਜਿਹੜਾ ਆਪਾਂ ਪੀਸਿਆ ਨਾ, ਉਹਦਾ ਲੈਣਾ ਜੂਸ, ਉਹਦਾ ਜੂਸ ਪਾਉਣਾ, ਡਾਇਰੈਕਟ ਨਹੀਂ ਪਾਉਣਾ ਹੈਗਾ, ਉਹਦਾ ਪਾਉਣਾ ਆਪਾਂ ਇਹਦੇ ਵਿੱਚ ਜੂਸ, ਕਿਉਂਕਿ ਸਾਬਣਾਂ ਦੇ ਵਿੱਚ ਕੋਈ ਵੀ ਸਾਨੂੰ ਲਮਸ ਨਹੀਂ ਚਾਹੀਦਾ, ਬਿਲਕੁਲ ਸਾਬਣਾਂ ਵਾਂਗੂ ਸਾਬਣਾਂ ਹੀ ਬਣਨਗੀਆਂ ਜਿਹੜੀਆਂ ਆਪਾਂ ਮਾਰਕੀਟ 'ਚੋਂ ਲੈ ਕੇ ਆਉਂਦੇ ਹਾਂ।
ਬਹੁਤ ਵਧੀਆ ਇਹ ਸਾਬਣ ਬਣ ਕੇ ਰੈਡੀ ਹੋ ਜਾਂਦੀ ਹੈ। ਤੁਸੀਂ ਬਣਾ ਕੇ ਦੇਖਿਓ, ਨਾਲੇ ਆਸਾਨ ਤਰੀਕਾ ਹੈ, ਨਾਲੇ ਤੁਹਾਡੇ ਫੇਸ ਨੂੰ ਇੱਕਦਮ ਗਲੋ ਕਰੇਗੀ, ਨਾਲੇ ਤੁਸੀਂ ਆਪਣੇ ਲਗਾਓ, ਤੁਹਾਡੇ ਬੱਚੇ ਲਗਾਉਣ, ਜਿੱਦਾਂ ਮਰਜ਼ੀ ਤੁਸੀਂ ਇਹਦੇ ਨਾਲ ਨਹਾ ਵੀ ਸਕਦੇ ਹੋ, ਆਪਣਾ ਫੇਸ ਵਾਸ਼ ਕਰ ਸਕਦੇ ਹੋ, ਤੁਹਾਡੇ ਟੈਨ ਟੂਨ ਸਭ ਰਿਮੂਵ ਕਰ ਦੇਗਾ। ਫਿਰ ਤੁਸੀਂ ਇਸ ਤਰੀਕੇ ਨਾਲ ਕੰਟੇਨਰ ਲੈਣਾ। ਇਹ ਕੰਟੇਨਰ ਵੀ ਤੁਹਾਨੂੰ ਔਨਲਾਈਨ ਮਿਲ ਜਾਏਗਾ, ਚਾਹੇ ਬਾਜ਼ਾਰ 'ਚੋਂ ਕਿਤੋਂ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ। ਅਗਰ ਨਾ ਵੀ ਹੋਵੇ ਤੁਹਾਡੇ ਕੋਲ, ਤੁਸੀਂ ਘਰੇ ਕਟੋ ਕੋਲੀਆਂ ਲੈਣੀਆਂ ਨੇ, ਕੋਲੀਆਂ ਦੇ ਵਿੱਚ ਨਾਰੀਅਲ ਦਾ ਤੇਲ ਪਾ ਲੈਣਾ ਪਹਿਲਾਂ, ਮਤਲਬ ਕਿ ਲਗਾ ਲੈਣਾ ਆਲੇ ਦੁਆਲੇ ਕੋਲੀਆਂ ਦੇ। ਇਸ ਤਰੀਕੇ ਨਾਲ ਜਿਹੜਾ ਸਾਰਾ ਬੇਸ ਬਣਾਇਆ ਆਪਾਂ ਤੇ ਉਹਦੇ ਵਿੱਚ ਪਾ ਦੇਣਾ ਹੈ। ਫਿਰ ਤੁਸੀਂ ਕੀ ਕਰਨਾ ਹੈ, ਅੱਧੇ ਘੰਟੇ ਲਈ ਇਹਨੂੰ ਫਰਿੱਜ ਵਿੱਚ ਰੱਖ ਦੇਣਾ ਤੇ ਇਸ ਤਰੀਕੇ ਨਾਲ ਇਹ ਬਣ ਕੇ ਸਾਬਣਾਂ ਹੋ ਜਾਂਦੀਆਂ ਨੇ ਰੈਡੀ। ਬਹੁਤ ਹੀ ਆਸਾਨ ਤਰੀਕੇ ਨਾਲ ਚਾਰ ਸਾਬਣਾਂ ਦੇਖੋ ਸਾਡੀਆਂ ਬਣ ਕੇ ਰੈਡੀ ਹੋ ਗਈਆਂ ਨੇ। ਥੋੜ੍ਹੇ ਜਿਹੇ ਬੇਸ ਸੀਗਾ, ਥੋੜ੍ਹੇ ਜਿਹੇ ਬੇਸ ਵਿੱਚ ਚਾਰ ਸਾਬਣਾਂ ਬਣ ਕੇ ਰੈਡੀ ਹੋ ਗਈਆਂ ਨੇ। ਇੰਨੀਆਂ ਵਧੀਆ ਸਾਬਣਾਂ ਹੁੰਦੀਆਂ ਨੇ ਨਾ, ਤੇ ਇਹ ਨਾ ਆਪਣਾ ਫੇਸ ਨੂੰ ਇੰਨਾ ਸੋਹਣਾ ਕਰ ਦਿੰਦੀਆਂ ਨੇ ਨਾ। ਦੇਖੋ, ਜਿਹੜਾ ਝੰਜਟ ਤੁਹਾਨੂੰ ਰੋਜ਼-ਰੋਜ਼ ਫੇਸ ਪੈ ਪੈਕ ਲਗਾਉਣ ਦਾ ਹੁੰਦਾ ਨਾ ਵੀ ਚਾਵਲਾਂ ਦਾ ਰੋਜ਼-ਰੋਜ਼ ਫੇਸ ਪੈਕ ਕਿੱਦਾਂ ਲਗਾਈਏ ਜਾਂ ਆਲੂ ਦਾ ਜਾਂ ਐਲੋਵੇਰਾ ਦਾ ਕਿੱਦਾਂ ਲਗਾਈਏ, ਤੇ ਬਸ ਸਾਬਣਾਂ ਜਿਹੜੀਆਂ ਨੇ, ਫੇਸ ਧੋਵੋ, ਨਹਾ ਲਓ, ਜਿੱਦਾਂ ਮਰਜ਼ੀ ਤੁਸੀਂ ਇਸਤੇਮਾਲ ਕਰੋ। ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਸਾਡੀਆਂ ਸਾਬਣਾਂ ਹੋ ਗਈਆਂ ਨੇ ਰੈਡੀ। ਆਹ ਦੇਖੋ, ਉਸੇ ਤਰੀਕੇ ਨਾਲ ਹੀ ਝੱਗ ਨਿਕਲੇਗਾ। ਵਿਦਆਊਟ ਕੈਮੀਕਲ ਸਾਬਣਾਂ ਨੇ, 'ਚ ਕੋਈ ਕੈਮੀਕਲ ਨਹੀਂ ਆ ਤੇ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਦੂਰ ਰਹੋ। ਆਪਣਾ ਇਹੀ ਸੁਨੇਹਾ ਹੁੰਦਾ ਹੈ ਕਿ ਤੁਸੀਂ ਕੈਮੀਕਲ ਵਾਲੀਆਂ ਚੀਜ਼ਾਂ ਤੋਂ ਹਮੇਸ਼ਾ ਦੂਰ ਰਹੋ, ਤਾਂ ਕਿ ਜੋ ਤੁਹਾਡੇ ਚਿਹਰੇ ਨੇ ਫੁੱਲਾਂ ਵਾਂਗੂ ਖਿਲੇ ਰਹਿਣ। ਤੇ ਤੁਸੀਂ ਆਪਣਾ ਤੇ ਆਪਣੇ ਬੱਚਿਆਂ ਦਾ ਵੀ ਧਿਆਨ ਰੱਖੋ। ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਤੁਸੀਂ ਕਿੱਥੋਂ ਬੋਲਦੇ ਹੋ, ਉਹ ਵੀ ਤੁਸੀਂ ਜ਼ਰੂਰ ਲਿਖਣਾ।